ਰਾਤ ਦੀ ਰੋਟੀ ਹੀ ਬਣ ਜਾਣੀ ਸੀ ਕਾਲ, ਕਿਸਮਤ ਚੰਗੀ ਸੀ ਕਿ ਬਾਲ-ਬਾਲ ਬਚੀ ਔਰਤ। ਅਕਸਰ ਹੀ sapp ਇਹੋ ਜਿਹਾ ਜਾਨਵਰ ਏ ਜੋ ਕਿ ਕਿਸੇ ਵੇਲੇ ਵੀ ਕਿਸੇ ਵੀ ਥਾਂ ਤੇ ਆਸਾਨੀ ਨਾਲ ਲੁੱਕ ਕੇ ਬੈਠ ਜਾਂਦਾ ਏ, ਜਿਵੇਂ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇਸ ਪਰਿਵਾਰ ਦੀ ਔਰਤ ਜਦੋਂ ਰਾਤ ਨੂੰ ਰੋਟੀ ਬਣਾਉਣ ਲਈ ਰਸੋਈ ਵਿੱਚ ਆਈ ਤਾਂ ਚੀਕਾਂ ਮਾਰਨ ਲੱਗ ਗਈ, ਕਿਉਂਕਿ ਜਿਵੇਂ ਹੀ ਉਹ ਰਸੋਈ ਦਾ ਗੇਟ ਖੋਲ੍ਹ ਕੇ ਅੰਦਰ ਵੜੀ ਤਾਂ ਉਸਨੇ ਗੈਸ ਵਿੱਚ ਇੱਕ sapp ਵੜਦਾ ਦੇਖਿਆ। ਉਹ ਉਸੇ ਟਾਈਮ ਰਸੋਈ ਦਾ ਗੇਟ ਬੰਦ ਕਰਕੇ ਬਾਹਰ ਆ ਗਈ ਅਤੇ ਜਦੋਂ ਘਰ ਵਾਲੇ ਨੂੰ ਜਾ ਕੇ ਦੱਸਿਆ ਅਤੇ ਜਦੋਂ ਉਸਨੇ ਜਾ ਕੇ ਰਸੋਈ ਵਿੱਚ ਦੇਖਿਆ ਤਾਂ ਉਦੋਂ ਤੱਕ sapp ਗੈਸ ਦੇ ਹੇਠੋਂ ਨਿਕਲ ਕੇ ਮਿਕਸੀ ਵਿੱਚ ਜਾ ਬੈਠਿਆ, ਜਿਸ ਤੋਂ ਬਾਅਦ ਇਸ sapp ਨੂੰ ਬਾਹਰ ਕੱਢ ਕੇ ਮਾਰ ਦਿੱਤਾ ਗਿਆ। ਦਰਅਸਲ ਇਹ sapp ਜਿੱਥੋਂ ਰਸੋਈ ਦਾ ਪਾਣੀ ਬਾਹਰ ਨਿਕਲਦਾ ਸੀ ਉੱਥੋਂ ਅੰਦਰ ਆਇਆ ਸੀ। ਸੋ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ sapp ਦਾ ਪਤਾ ਲੱਗ ਗਿਆ, ਨਹੀਂ ਤਾਂ ਜੇ ਕਿਤੇ ਲੁੱਕ ਕੇ ਬੈਠ ਜਾਂਦਾ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਤੁਸੀਂ ਵੀ ਸਾਵਧਾਨ ਰਹੋ, ਖਾਸ ਕਰ ਸਿਆਲਾਂ ਵਿੱਚ, ਕਿਉਂਕਿ sapp ਗਰਮ ਥਾਵਾਂ ਵੱਲ ਜ਼ਿਆਦਾ ਆਉਂਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।